ਅੱਛਾ, ਗਰਮੀ ਦੇ ਵਿੱਚ ਤਾਂ ਤੁਸੀਂ ਸਰਧਾਈ ਸੰਗਤ ਨੂੰ ਪਿਲਾਉਂਦੇ ਹੋ ਤੇ ਫਿਰ ਬਾਕੀ ਦਾ ਜਿਹੜਾ ਅ, ਸਾਲ ਹੈ ਉਹਦੇ ਵਿੱਚ ਕੀ ਕੰਮ ਕਾਰ ਕਰਦੇ ਹੋ?
ਦੇਖੋ ਜੀ, ਬਾਕੀ ਦੇ ਵਿੱਚ ਜੀ ਅਸੀਂ ਮੈਂ ਗੱਤਕਾ ਸਿਖਾਉਂਦਾ ਹੁੰਦਾ ਜੀ, ਕੋਚ ਹਾਂ ਜੀ ਮੈਂ, ਤੇ ਗੱਤਕੇ ਦਾ ਗੁਰੂ ਮਹਾਰਾਜ ਦੀ ਮਿਹਰ ਹੈ ਜੀ, ਅਸੀਂ ਆਪਣੀ ਟੀਮ ਨੂੰ ਲੈ ਕੇ ਜਾਣਾ ਵੀ ਅੱਗੇ ਜੀ। ਅਸੀਂ ਇੱਕ ਉਹ ਵੀ ਠਾਣਿਆ ਹੋਇਆ ਜੀ, ਆਪਣੇ ਬੱਚਿਆਂ ਨੂੰ ਵੀ ਆਪਾਂ ਗੱਤਕੇ ਦੀ ਲਾਈਨ ਦੇ ਵਿੱਚ ਪਾਈਏ, ਗੁਰਸਿੱਖੀ ਲਾਈਨ ਦੇ ਵਿੱਚ ਪਾਈਏ। ਗੁਰੂ ਮਹਾਰਾਜ ਸੇਵਾ ਲਈ ਜਾਂਦੇ ਹਾਂ ਜੀ, ਦੇਈ ਜਾਂਦੇ ਹਾਂ, ਗੁਰੂ ਸਾਹਿਬ ਮਿਹਰ ਹੈ ਜੀ। ਬਸ ਇੰਨਾ ਕੁ ਸਬਰ ਸੰਤੋਖ ਹੋਣਾ ਚਾਹੀਦਾ, ਕਹਿਣਾ ਗੁਰੂ ਮਹਾਰਾਜ ਦਾ, ਬਾਕੀ ਤਾਂ ਸਭ ਕੁਝ ਹੈ ਗੁਰੂ ਸਾਹਿਬ ਆਪੇ ਦੇ ਦਿੰਦਾ ਜੀ ਮਹਾਰਾਜ।
ਅੱਛਾ, ਜਿਸ ਤਰੀਕੇ ਤੋਂ ਆਪਾਂ ਨੇ ਗੱਲ ਉਹ ਤਾਂ ਕਰ ਲਈ ਕਿ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਹੇ ਨੇ ਤੇ ਪੰਜਾਬੀ ਹੋਰਨਾਂ ਮੁਲਕਾਂ ਦੇ ਵਿੱਚ ਜਾ ਕੇ ਪ੍ਰਵਾਸੀ ਬਣਦੇ ਨੇ, ਤਾਂ ਇਸ ਦੋਵੇਂ ਅ, ਪ੍ਰਵਾਸੀ ਜਿਹੜੇ ਆ ਰਹੇ ਨੇ ਤੇ ਇੱਥੋਂ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਕਿਉਂਕਿ ਇੱਕ ਬੜਾ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਕਿ ਪੰਜਾਬ ਖਾਲੀ ਹੋ ਜਾਣਾ ਹੈ, ਯੂਪੀ ਤੇ ਬਿਹਾਰ ਵਾਲਿਆਂ ਨੇ ਪੰਜਾਬ ਸਮਝ ਲੈਣਾ ਹੈ। ਉਹ ਚੀਜ਼ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਜੀ, ਪੰਜਾਬ ਦੇ ਵਿੱਚ ਬਹੁਤ ਕਾਰੋਬਾਰ ਨੇ। ਅੱਜ ਦਾ ਟ- ਅੱਜ ਦੀ ਦੇ ਆਪਾਂ ਗੱਲ ਕਰੀਏ ਜੀ, ਆਪਾਂ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਜੀ, ਅੱਜ ਕਾਰੋਬਾਰ ਬਹੁਤ ਹੈ ਪੰਜਾਬ ਦੇ ਵਿੱਚ। ਜੇ ਆਪਾਂ ਅੱਜ ਛੋਟੇ ਤੋਂ ਛੋਟਾ ਕਾਰੋਬਾਰੀ ਪ- ਕਾਰੋਬਾਰ ਵੀ ਪੰਜਾਬ ਦੇ ਵਿੱਚ ਕਰ ਲਾਂਗੇ ਨਾ, ਗੁਰੂ ਮਹਾਰਾਜ ਦੀ ਮਿਹਰ ਹੋ ਹੋ ਜਾਣੀ ਆ ਉਸ ਕਾਰੋਬਾਰ ਤੇ। ਪੰਜਾਬ ਦੇ ਵਿੱਚ ਵੀ ਬੜਾ ਕਾਰੋਬਾਰ ਆ। ਦੇਖੋ, ਬਾਹਰ ਤਾਂ ਆਪਾਂ ਗਾ- ਹਾਲਾਤ ਦੇਖ ਹੀ ਰਹੇ ਆ ਜੀ ਹੁਣ ਕਿਵੇਂ ਉਹ ਉਧਰੋਂ ਇੱਧਰੋਂ ਗੇਰੀ ਜਾਂਦੇ ਨੇ। ਹੁਣ ਅਮਰੀਕਾ ਆਪਣੇ ਸਾਰੇ ਪੰਜਾਬੀ ਵੀਰ ਕਿੰਨੇ ਆਏ ਨੇ, ਵਾਪਸ ਡਿਪੋਰਟ ਹੋ ਕੇ ਆਏ ਨੇ। ਤੇ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਨੇ, ਜਿਹੜਾ ਪੜ੍ਹ ਲਿਖ ਕੇ ਇਕੱਲਾ ਆਪਣਾ ਪੜ੍ਹ ਲਿਖ ਕੇ ਆਪਾਂ ਬਾਹਰੇ ਨੂੰ ਨਹੀਂ ਤੁਰਨਾ, ਆਪਾਂ ਇੱਥੇ ਨੌਕਰੀਆਂ ਵੀ ਕਰਨੀਆਂ ਨੇ, ਵਾਧੂ ਨੌਕਰੀਆਂ ਨੇ। ਜੇ ਆਪਾਂ ਮਿਹਨਤ ਕਰਾਂਗੇ ਤਾਂ ਸਭ ਕੁਝ ਹਾਸਲ ਕਰ ਸਕਦੇ ਹਾਂ, ਸਭ ਕੁਝ ਹੈ। ਪੰਜਾਬ ਨੂੰ ਆਪਾਂ ਪੰਜਾਬ 'ਚ ਰਹਿ ਕੇ ਖੁਸ਼ਹਾਲ ਬਣਾਈਏ, ਬਾਹਰੇ ਜਾ ਕੇ ਨਹੀਂ। ਬਾਹਰ ਜਿਹੜੇ ਚਲੇ ਗਏ, ਚਲ ਅਸੀਂ ਚਲੇ ਗਏ, ਉਹਨਾਂ ਨੂੰ ਕੁਝ ਨਹੀਂ ਕਹਿਣਾ, ਜੋ ਵੀ ਹੈ ਸਭ ਕੁਝ, ਪਰ ਅੱਜ ਦੇ ਸਮੇਂ ਦੀ, ਅੱਜ ਦੇ ਦੌਰ ਦੀ ਗੱਲ ਕਰਦੇ ਹਾਂ, ਤੁਸੀਂ ਪੰਜਾਬ ਦੇ ਵਿੱਚ ਬਹੁਤ ਕੁਝ ਕਰ ਸਕਦੇ ਹੋ, ਇੱਦਾਂ ਦੀ ਕੋਈ ਗੱਲ ਨਹੀਂ। ਕੰਮ ਤੁਸੀਂ ਤੋਰ ਕੇ ਤਾਂ ਦੇਖੋ, ਮਹਾਰਾਜ ਨੇ ਆਪੇ ਮਿਹਰ ਕਰ ਦੇਣੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਕੋਈ ਪੰਜਾਬ ਘਾਟਾ ਪੈ ਜਾਊਗਾ ਜਾਂ ਕਿਸੇ ਨੂੰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਇਹ।
ਅੱਛਾ, ਤੁਸੀਂ ਕਿਹਾ ਕਿ ਬਹੁਤ ਸਾਰੇ ਕੰਮ ਨੇ ਤੇ ਬਹੁਤ ਸਾਰੇ ਕੰਮ ਕਰ ਸਕਦੇ ਨੇ, ਉਹਨਾਂ ਦੇ ਵਿੱਚੋਂ ਕਿਹੜੇ ਕੰਮ ਨੇ ਜਿਵੇਂ ਤੁਸੀਂ ਸਮਝਦੇ ਹੋ ਕਿ ਨੌਜਵਾਨ ਨੇ ਜਿਹੜੇ ਉਹ ਕਰ ਸਕਦੇ ਨੇ?
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹਿਣਾ ਜੀ, ਦੇਖੋ ਜਿਹੜੇ ਮੇਰੀ ਮੇਰੀ ਫੀਲਡ ਦਾ ਕੰਮ ਹੈ, ਜਿਵੇਂ ਹੁਣ ਮੈਂ ਰੇਹੜੀ ਲਾ ਕੇ ਬੈਠਿਆ ਜੀ, ਇੱਕ ਛੋਟਾ ਜਿਹਾ ਮੇਰਾ ਮੇਰਾ ਕਾਰੋਬਾਰ ਹੈ ਜੀ।
ਠੀਕ ਹੈ ਜੀ।
ਤੇ ਮੈਂ ਨੌਜਵਾਨ ਨੂੰ ਇਹੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜਾ ਕੋਈ ਜਿਹੜਾ ਕੋਈ ਵਿਹਲਾ ਨਾ ਵੀਰ ਬਾਈ, ਤੁਸੀਂ ਮੇਰੇ ਕੋਲ ਆਓ, ਅਸੀਂ ਸ਼ਰਦਾਈ ਤੁਹਾਨੂੰ ਸਿਖਾਵਾਂਗੇ, ਸ਼ਰਦਾਈ ਬਣਾਉਣੀ ਸਿਖਾਵਾਂਗੇ। ਤੁਸੀਂ ਆਪਣੀ ਪਿੰਡ ਲਾਓ, ਜਿੱਥੇ ਮਰਜ਼ੀ ਤੁਸੀਂ ਰੇਹੜੀ ਲਾਓ। ਕੰਮ ਬੜੇ ਨੇ, ਕੁਲਚੇ ਦਾ, ਬਰਗਰ ਦਾ, ਅੱਛੀ ਕੁਆਲਿਟੀ ਦਾ ਕੰਮ ਕਰੋ ਤੁਸੀਂ, ਜਿਹੜਾ ਮਰਜ਼ੀ ਕੰਮ ਕਰ ਲਓ ਵੀਰੇ, ਹੱਥ ਤਾਂ ਪਾਓ ਤੁਸੀਂ ਇੱਕ ਕੰਮ ਨੂੰ, ਸਕੰਜਮੀ ਦਾ ਕੰਮ ਵੀਰੇ, ਜਿਹੜਾ ਮਰਜ਼ੀ ਗੰਨੇ ਦੇ ਜੂਸ ਦਾ ਕੰਮ। ਆਪਾਂ ਕਿਉਂ ਨਾ ਕੰਮ ਕਰੀਏ ਵੀਰੇ, ਆਪਾਂ ਕਿਉਂ ਨਾ ਅੱਗੇ ਹੋਈਏ ਵੀਰੇ।